ਬਾਈ, ਜਿਹੜਾ ਤੇਰਾ ਗਵਾਂਢੀਆਂ ਨਾਲ ਰੌਲਾ ਚੱਲਦਾ ਨਾ, ਉਹਨੂੰ ਚੁੱਪ ਚੁੱਪ ਨਿਬੇੜ ਲਾ, ਨਹੀਂ ਤੇਰਾ ਕੰਮ ਵੱਧ ਜਾਣਾ ਵਾ।
ਯਾਰ ਕੋਈ ਨਾ, ਹਜੇ ਮੇਰੇ ਕੋਲ ਟਾਈਮ ਹੈ ਨਹੀਂਗਾ, ਨਾਲੇ ਆਏ ਕਿਵੇਂ ਵਾਜੂ?
ਹੁਣ ਇਹਨੂੰ ਕਿਵੇਂ ਸਮਝਾਵਾਂ? ਹਾਂ, ਗੱਲ ਸੁਣ, ਆਪਾਂ ਨਾ ਸ਼ਾਮ ਨੂੰ ਛੇ ਵਜੇ ਭੱਜਣ ਜਾਣਾ ਵਾ ਤੇ ਬੂਟ ਪਾ ਕੇ ਨਾ ਕੋਕਰੀ ਵਾਲੀ ਸੜਕ ਤੇ ਆ ਜੀ।
ਠੀਕ ਆ ਬਾਈ, ਮੈਂ ਆ ਜਾਊਂਗਾ।
ਚੱਲ ਠੀਕ ਆ ਫਿਰ, ਪੂਰੇ ਛੇ ਵਜੇ ਆ ਜੀ। ਹਾਂ ਵੀ ਮੁੰਡਿਆ, ਫਿਰ ਭੱਜਣ ਲਈ ਤਿਆਰ ਆ?
ਹਾਂ ਹਾਂ ਬਾਈ, ਮੈਂ ਤਾਂ ਪੂਰਾ ਤਿਆਰ ਆ।
ਹੁਣ ਨਾ ਆਪਾਂ ਰੇਸ ਲਾਉਣੀ ਆ ਤੇ ਸਾਹਮਣੇ ਉਹ ਜਿਹੜੀ ਫੈਕਟਰੀ ਆ ਨਾ, ਜਿਹੜਾ ਉਹਦੇ ਕੋਲ ਸਭ ਤੋਂ ਪਹਿਲਾਂ ਪਹੁੰਚ ਗਿਆ ਤੇ ਉਹ ਜਿੱਤ ਜੂਗਾ।
ਦੇਖ ਲਈ, ਜਿੱਤਣਾ ਵੀ ਮੈਂ ਹੀ ਆ।
ਚੱਲ ਫਿਰ ਇੱਕ, ਦੋ, ਤਿੰਨ, ਸਟਾਰਟ। ਆ।
ਉਹ ਕੀ ਹੋਇਆ, ਰੁਕ ਕਿਉਂ ਗਿਆ? ਹਾਰ ਮੰਨ ਗਿਆ?
ਉਹ ਨਹੀਂ ਨਹੀਂ ਬਾਈ, ਮੈਨੂੰ ਲੱਗਦਾ ਨਾ ਮੇਰੇ ਬੂਟਾਂ 'ਚ ਰੋੜੀਆਂ ਵੜ ਗਈਆਂ, ਉਹਨਾਂ ਨੂੰ ਕੱਢਣ ਵਾਸਤੇ ਰੁਕਿਆ।
ਰੋੜੀਆਂ ਤਾਂ ਮੇਰੇ ਬੂਟਾਂ 'ਚ ਵੀ ਫਸੀਆਂ ਵਾ, ਪਰ ਜੇ ਮੈਂ ਰੁਕ ਗਿਆ ਫੇਰ ਤਾਂ ਮੈਂ ਤੇਰੇ ਤੋਂ ਹਾਰ ਜਾਊਂਗਾ। ਹੁਣ ਤਾਂ ਮੈਂ ਉੱਥੇ ਜਾ ਕੇ ਆਪਦੇ ਬੂਟ ਸਾਫ਼ ਕਰੂੰਗਾ। ਚੰਗਾ ਫਿਰ ਚੱਲਦਾ ਮੈਂ। ਆਏ ਆਏ ਰੱਬਾ।
ਓਏ, ਆਪਦੇ ਬੂਟਾਂ 'ਚ ਰੋੜੀਆਂ ਕੱਢ ਕੇ ਆਪਦੇ ਬੂਟ ਸਾਫ਼ ਕਰ ਲਾ।
ਬਾਈ, ਮੇਰੇ ਕੋਲ ਇੰਨਾ ਟਾਈਮ ਹੈ ਨਹੀਂ, ਮੈਂ ਹਾਰ ਜਾਊਂਗਾ। ਆਏ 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 ਆਏ, ਮੇਰਾ ਪੈਰ ਛਿੱਲਿਆ ਗਿਆ। ਹਾਏ ਰੱਬਾ, ਹਾਏ ਹਾਏ ਰੱਬਾ, ਮਰ ਗਿਆ ਮੈਂ। ਆਏ ਮੇਰਾ ਪੈਰ, ਹਾਏ ਹਾਏ, ਕੋਈ ਬਚਾ ਲੋ। ਬਾਈ, ਮੇਰੇ ਤੋਂ ਨਹੀਂ ਹੁਣ ਭੱਜਿਆ ਜਾਣਾ।
ਕਿਉਂ, ਕੀ ਹੋ ਗਿਆ? ਕਿ ਹਾਰ ਮੰਨ ਗਿਆ?
ਬਾਈ, ਜਿਹੜੀਆਂ ਰੋੜੀਆਂ ਮੇਰੇ ਬੂਟ 'ਚ ਪਈਆਂ ਸੀ ਨਾ, ਉਹਨਾਂ ਨੇ ਸਾਰਾ ਮੇਰਾ ਪੈਰ ਛਿੱਲਤਾ। ਬਾਈ ਬਣ ਕੇ ਪਲੀਜ਼ ਡਾਕਟਰ ਨੂੰ ਸੱਦ ਲੈ, ਨਹੀਂ ਮੈਂ ਮਰ ਜਾਣਾ।
ਤੈਨੂੰ ਮੈਂ ਪਿੱਛੇ ਕਿਹਾ ਸੀ ਨਾ, ਆਪਦੇ ਬੂਟਾਂ 'ਚ ਰੋੜੀਆਂ ਕੱਢ ਲਾ, ਫਿਰ ਭੱਜ ਲਈ।
ਬਾਈ, ਮੈਂ ਸੋਚਿਆ ਜੇ ਮੈਂ ਰੁੱਕ ਕੇ ਰੋੜੀਆਂ ਕੱਢਣ ਲੱਗ ਗਿਆ ਫਿਰ ਮੈਂ ਦੌੜ ਹਾਰ ਜਾਊਂਗਾ।
ਏਦਾਂ ਨਹੀਂ ਹੁੰਦਾ ਬਾਈ। ਜੇ ਆਪਣੀ ਜ਼ਿੰਦਗੀ 'ਚ ਕੋਈ ਮੁਸ਼ਕਲ ਆਉਂਦੀ ਆ ਤਾਂ ਆਪਾਂ ਨੂੰ ਇਹ ਗੱਲ ਕਹਿ ਕੇ ਟਾਲਣਾ ਨਹੀਂ ਚਾਹੀਦਾ ਵੀ ਮੇਰੇ ਕੋਲ ਤਾਂ ਟਾਈਮ ਹੈ ਨਹੀਂਗਾ। ਅਸਲ ਵਿੱਚ ਜਦੋਂ ਅਸੀਂ ਕਿਸੇ ਸਮੱਸਿਆ 'ਚ ਹੁੰਨੇ ਆ ਨਾ, ਤਾਂ ਆਪਾਂ ਨੂੰ ਨਜ਼ਰਅੰਦਾਜ਼ ਕਰ ਦਿੰਨੇ ਆ ਤੇ ਫਿਰ ਹੌਲੀ ਹੌਲੀ ਉਹ ਵੱਡੀ ਹੁੰਦੀ ਜਾਂਦੀ ਆ ਤੇ ਫਿਰ ਸਾਨੂੰ ਬਹੁਤ ਵੱਡੇ ਨੁਕਸਾਨ ਦਾ ਸਾਹਮਣਾ ਕਰਨਾ ਪੈਂਦਾ। ਤੇ ਤੈਨੂੰ ਇੱਧਰ ਲੈ ਕੇ ਆਉਣ ਦਾ ਮਕਸਦ ਵੀ ਮੇਰਾ ਇਹੀ ਸੀ ਵੀ ਜਿਹੜਾ ਤੇਰਾ ਗਵਾਂਢੀਆਂ ਦੇ ਨਾਲ ਰੌਲਾ ਨਾ, ਉਹਨੂੰ ਚੁੱਪਚਾਪ ਨਿਬੇੜ ਲਾ। ਜੇ ਤੂੰ ਨਹੀਂ ਨਿਬੇੜੇਗਾ ਤੇ ਜਿਵੇਂ ਤੈਨੂੰ ਇਹ ਵੱਟੀਆਂ ਨੇ ਨੁਕਸਾਨ ਪਹੁੰਚਾਇਆ ਵਾ, ਇਸੇ ਤਰ੍ਹਾਂ ਤੈਨੂੰ ਉਹ ਲੜਾਈ ਵੀ ਨੁਕਸਾਨ ਪਹੁੰਚਾਊਗੀ। ਜਦੋਂ ਤੈਨੂੰ ਮੈਂ ਪਿੱਛੇ ਕਿਹਾ ਸੀ ਵੀ ਆਪਣੇ ਬੂਟਾਂ 'ਚੋਂ ਵੱਟੀਆਂ ਕੱਢ ਲਾ, ਜੇ ਤੂੰ ਵੱਟੀਆਂ ਕੱਢ ਲੈਂਦਾ ਤਾਂ ਤੂੰ ਇੱਕ ਮਿੰਟ 'ਚ ਠੀਕ ਹੋ ਜਾਣਾ ਸੀ। ਪਰ ਹੁਣ ਉਹਨਾਂ ਵੱਟੀਆਂ ਕਰਕੇ ਜਿਹੜੀ ਤੇਰੇ ਪੈਰ ਤੇ ਸੱਟ ਵੱਜੀ ਆ, ਉਹ ਵੀਰੇ ਇੱਕ ਮਹੀਨੇ 'ਚ ਠੀਕ ਹੋਊਗੀ। ਤੇ ਉਮੀਦ ਆ ਤੂੰ ਸਮਝ ਗਿਆ ਹੋਵੇਂਗਾ।
ਬਾਈ, ਅੱਜ ਮੈਨੂੰ ਤੇਰੇ ਤੋਂ ਬਹੁਤ ਵੱਡੀ ਸਿੱਖਿਆ ਮਿਲ ਗਈ। ਮੈਂ ਹੁਣੇ ਜਾ ਕੇ ਆਪਦੀ ਲੜਾਈ ਦਾ ਫੈਸਲਾ ਕਰਦਾ। ਧੰਨਵਾਦ ਬਾਈ।
ਮੈਂ ਮੰਨਿਆ ਕਿ ਤੇਰੇ ਤੇਰੀ ਜ਼ਿੰਦਗੀ ਨਾ ਰੋਸੇ, ਪਿੱਛੇ ਛੱਡੇਗਾ ਵਿਆਹ ਕੇ ਆਈ ਕਿਸ ਦੇ ਭਰੋਸੇ। ਚੱਲ ਕੋਈ ਨਾ ਜੇ ਅੱਜ ਘਰੇ ਮੁੱਕੇ ਤੇਰੇ ਦਾਣੇ, ਪਰ ਰੋਲ ਕੇ ਨਾ ਜਾਈਂ ਪਿੱਛੇ ਰੋਂਦੇ ਆ ਨਿਆਣੇ। ਮਾਸੂਮ ਨੇ ਜਾਨਾਂ ਸ਼ਰੀਕ ਦਬਕਾਉਣਗੇ, ਉਹ ਬਾਪੂ ਮੁੜ ਆ ਜਾ ਕਰ ਲਾਉਣਗੇ ਬੁਲਾਉਣਗੇ। ਤੇ ਤੈਨੂੰ ਢਿੱਡੋਂ ਜਾਇਆ ਜੀ ਨੇ ਛਾਤੀ ਪਿੱਟੂ ਬੁੱਢੀ ਮਾਂ ਨਾ ਜੇ।